ਪਿਆਰ ਸਿਰਫ਼ ਦੋ ਬੰਦਿਆਂ ਵਿੱਚ ਨਹੀਂ ਹੁੰਦਾ। ਪਿਆਰ ਮਾਂ ਦੀਆਂ ਅੱਖਾਂ ਵਿੱਚ ਹੁੰਦਾ ਹੈ, ਪਿਓ ਦੇ ਸਹਾਰੇ ਵਿੱਚ ਹੁੰਦਾ ਹੈ, ਭੈਣ ਦੇ ਚਿੰਤਾ ਕਰਨ ਵਾਲੇ ਸ਼ਬਦਾਂ ਵਿੱਚ ਤੇ ਦੋਸਤ ਦੀ ਚੁੱਪ ਵਿੱਚ ਵੀ ਪਿਆਰ ਲੁਕਿਆ ਹੋਇਆ ਹੁੰਦਾ ਹੈ। ਜਿਵੇਂ ਗੁਰਬਾਣੀ ਕਹਿੰਦੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਜਿਸਨੇ ਸੱਚਾ ਪ੍ਰੇਮ ਕੀਤਾ, ਉਸਨੇ ਹੀ ਰੱਬ ਨੂੰ ਪਾ ਲਿਆ। ਇਹੀ ਸੱਚਾ ਪਿਆਰ ਹੈ, ਜਿਹੜਾ ਕਿਸੇ ਇੱਕ ਨਾਲ ਸੀਮਤ ਨਹੀਂ, ਪਰ ਹਰ ਰਿਸ਼ਤੇ ਵਿੱਚ ਜਿਉਂਦਾ ਹੈ। ਕਈ ਵਾਰ ਮਾਂ ਦੀ ਠੀਕ ਗੱਲ ਵੀ ਸਾਨੂੰ ਗਲਤ ਲੱਗਦੀ ਹੈ ਤੇ ਕਈ ਵਾਰ ਦੋਸਤ ਦੀ ਗਲਤ ਗੱਲ ਵੀ ਅਸੀਂ ਹੱਸ ਕੇ ਮਾਫ਼ ਕਰ ਦਿੰਦੇ ਹਾਂ। ਇਹੀ ਤਾਂ ਫਰਕ ਹੈ। ਜਿੱਥੇ ਪਿਆਰ ਨਹੀਂ ਹੁੰਦਾ, ਉੱਥੇ ਸਹੀ ਵੀ ਗਲਤ ਲੱਗਦਾ ਹੈ ਤੇ ਜਿੱਥੇ ਪਿਆਰ ਹੁੰਦਾ ਹੈ, ਉੱਥੇ ਗਲਤ ਵੀ ਸਹੀ ਲੱਗਦਾ ਹੈ। ਪਿਆਰ ਦੀ ਇਹ ਗੱਲ ਰੂਹ ਨਾਲ ਜੁੜੀ ਹੁੰਦੀ ਹੈ। ਉਹ ਮਾਂ ਦੀਆਂ ਅੱਖਾਂ ਵਿੱਚ, ਪਿਓ ਦੀ ਚੁੱਪ ਵਿੱਚ ਤੇ ਭੈਣ ਦੀ ਤਕਰਾਰ ਵਿੱਚ। ਇਸ ਲਈ ਜਿਹੜਾ ਸੱਚਾ ਪਿਆਰ ਕਰਦਾ ਹੈ, ਉਹ ਹਰ ਰੂਹ ਵਿੱਚ ਰੱਬ ਦਾ ਅੰਸ਼ ਵੇਖਦਾ ਹੈ। ਕਈ ਵਾਰ ਸੋਚਦਾ ਹੈ ਬੰਦਾ ਕਿ ਸਾਡਾ ਦਿਲ ਇੰਨਾ ਕਿਉਂ ਬਦਲ ਜਾਂਦਾ ਹੈ। ਜਿਸ ਬੰਦੇ ਦੀ ਗੱਲ ਪਹਿਲਾਂ ਸੁਣ ਕੇ ਮੁਸਕਰਾ ਲੈਂਦੇ ਸੀ, ਉਸੇ ਦੀ ਗੱਲ ਹੁਣ ਚੁੱਭਣ ਲੱਗਦੀ ਹੈ। ਜਦ ਪਿਆਰ ਨਾ ਰਹੇ ਨਾ, ਫਿਰ ਉਹਦੀ ਹਰ ਗੱਲ ਵਿੱਚ ਗਲਤੀ ਦਿਸਣ ਲੱਗਦੀ ਹੈ ਤੇ ਜਦ ਪਿਆਰ ਹੋਵੇ, ਉਹਦੇ ਵੱਡੇ ਤੋਂ ਵੱਡੇ ਗਲਤ ਕੰਮ ਵੀ ਦਿਲ ਮੰਨ ਲੈਂਦਾ ਹੈ। ਪਿਆਰ ਹੋਵੇ ਤਾਂ ਉਹਦੀ ਚੁੱਪ ਵੀ ਪਿਆਰੀ ਲੱਗਦੀ ਹੈ, ਪਿਆਰ ਨਾ ਰਹੇ ਤਾਂ ਉਹਦੀ ਆਵਾਜ਼ ਵੀ ਭਾਰੀ ਲੱਗਦੀ ਹੈ। ਸੋ ਪਿਆਰ ਇੱਕ ਐਸਾ ਰਿਸ਼ਤਾ ਹੈ ਜਿਸ ਦਾ ਸਿਰਾ ਦਿਲ ਨਾਲ ਜੁੜਿਆ ਹੁੰਦਾ ਹੈ। ਜਦ ਦਿਲ ਹੀ ਠੰਡਾ ਪੈ ਜਾਵੇ, ਫਿਰ ਲਫ਼ਜ਼ਾਂ ਦੀ ਗਰਮੀ ਵੀ ਕੁਝ ਨਹੀਂ ਕਰਦੀ। ਜਿਹੜਾ ਪਹਿਲਾਂ ਹੱਸ ਕੇ ਪੁੱਛਦਾ ਸੀ, ਤੂੰ ਠੀਕ ਹੈ, ਉਹੀ ਬੰਦਾ ਹੁਣ ਤੇਰੀ ਖਾਮੋਸ਼ੀ 'ਚ ਦਿਲਚਸਪੀ ਨਹੀਂ ਰੱਖਦਾ। ਕਈ ਵਾਰ ਦਿਲ ਵਿੱਚੋਂ ਪਿਆਰ ਨਹੀਂ ਜਾਂਦਾ, ਪਰ ਇੱਜ਼ਤ ਮੁੱਕ ਜਾਂਦੀ ਹੈ ਤੇ ਕਈ ਵਾਰ ਪਿਆਰ ਬਚਦਾ ਹੈ ਪਰ ਰਿਸ਼ਤਾ ਨਹੀਂ, ਅਤੇ ਕਈ ਵਾਰ ਰਿਸ਼ਤਾ ਰਹਿ ਜਾਂਦਾ ਹੈ ਪਰ ਦਿਲ ਨਹੀਂ। ਇਹ ਗੱਲ ਬਹੁਤ ਡੂੰਘੀ ਹੈ। ਜਦ ਪਿਆਰ ਨਾ ਰਹੇ ਨਾ, ਤਦ ਸਾਹਮਣੇ ਵਾਲੇ ਦੀ ਹਰ ਗੱਲ ਤੇ ਮਨ ਖਿਝ ਜਾਂਦਾ ਹੈ। ਉਹੀ ਬੰਦਾ ਜਿਸ ਨੂੰ ਤੂੰ ਆਪਣਾ ਸਭ ਕੁਝ ਮੰਨਦਾ ਸੀ, ਹੁਣ ਉਹ ਤੇਰੇ ਸਾਹਮਣੇ ਹੋ ਕੇ ਵੀ ਅਜਨਬੀ ਲੱਗਦਾ ਹੈ। ਪਿਆਰ ਜਦ ਦਿਲੋਂ ਹੁੰਦਾ ਹੈ ਤਾਂ ਬੰਦਾ ਗਲਤੀਆਂ ਨਹੀਂ ਗਿਣਦਾ, ਉਹ ਹਰ ਵਾਰੀ ਮਾਫ਼ ਕਰਦਾ ਜਾਂਦਾ ਹੈ, ਕਿਉਂਕਿ ਉਹਨੂੰ ਪਿਆਰ ਵੱਡਾ ਲੱਗਦਾ ਹੈ ਤੇ ਰਿਸ਼ਤੇ ਨਾਲੋਂ। ਹਮੇਸ਼ਾ ਉਹ ਪਿਆਰ ਨੂੰ ਉੱਚਾ ਦਰਜਾ ਦਿੰਦਾ ਹੈ ਰਿਸ਼ਤੇ ਨਾਲੋਂ। ਪਰ ਜਦ ਦਿਲ ਟੁੱਟ ਜਾਂਦਾ ਹੈ ਨਾ, ਫਿਰ ਉਹੀ ਚਿਹਰਾ ਵੀ ਭਾਰ ਲੱਗਣ ਲੱਗਦਾ ਹੈ। ਹਰ ਸ਼ਬਦ 'ਚ ਤਿੱਖਾਪਨ ਦਿਸਦਾ ਹੈ। ਜਿਹੜਾ ਪਹਿਲਾਂ ਸਾਡੀ ਰੂਹ ਨੂੰ ਸਕੂਨ ਦਿੰਦਾ ਸੀ, ਹੁਣ ਉਹੀ ਬੰਦਾ ਬੇਸਕੂਨੀ ਦਾ ਕਾਰਨ ਬਣ ਜਾਂਦਾ ਹੈ, ਬੇਚੈਨੀ ਦਾ ਕਾਰਨ ਬਣ ਜਾਂਦਾ ਹੈ। ਕਈ ਵਾਰ ਸਾਨੂੰ ਲੱਗਦਾ ਹੈ ਕਿ ਸਾਹਮਣੇ ਵਾਲਾ ਬਦਲ ਗਿਆ, ਪਰ ਸੱਚ ਇਹ ਨਹੀਂ ਹੁੰਦਾ, ਦਿਲ ਬਦਲ ਗਿਆ ਹੁੰਦਾ ਹੈ। ਜਦ ਪਿਆਰ ਠੰਡਾ ਪੈ ਜਾਵੇ, ਫਿਰ ਸੱਚਾਈ ਵੀ ਚੁੱਭਣ ਲੱਗਦੀ ਹੈ।
ਤੇ ਜਦ ਪਿਆਰ ਹੋਵੇ ਤਾਂ ਝੂਠ ਵੀ ਪਿਆਰ ਵਰਗਾ ਲੱਗਦਾ ਹੈ। ਪਿਆਰ ਜਦ ਸੱਚਾ ਹੋਵੇ ਨਾ, ਉਹ ਹਰ ਗਲਤ ਨੂੰ ਠੀਕ ਕਰਨ ਦੀ ਤਾਕਤ ਰੱਖਦਾ ਹੈ। ਪਰ ਜਦ ਪਿਆਰ ਝੂਠਾ ਹੋਵੇ, ਉਹ ਹਰ ਠੀਕ ਗੱਲ ਨੂੰ ਵੀ ਗਲਤ ਸਾਬਤ ਕਰ ਦਿੰਦਾ ਹੈ। ਜਿਹੜੇ ਬੰਦੇ ਦਿਲੋਂ ਪਿਆਰ ਕਰਦੇ ਨੇ, ਉਹਨਾਂ ਲਈ ਦਿਲ ਜਿੱਤਣਾ ਮੁਕਾਬਲਾ ਨਹੀਂ ਹੁੰਦਾ, ਬਲਕਿ ਇੱਕ ਇਬਾਦਤ ਹੁੰਦੀ ਹੈ। ਉਹ ਹਾਰ ਕੇ ਵੀ ਜਿੱਤ ਜਾਂਦੇ ਨੇ, ਕਿਉਂਕਿ ਉਹ ਪਿਆਰ ਨੂੰ ਜ਼ਿੰਦਗੀ ਮੰਨਦੇ ਨੇ, ਸੌਦਾ ਨਹੀਂ। ਅਸਲੀ ਪਿਆਰ ਉਹ ਨਹੀਂ ਜੋ ਸਾਨੂੰ ਹਰ ਵੇਲੇ ਸਹੀ ਸਾਬਤ ਕਰੇ। ਅਸਲੀ ਪਿਆਰ ਉਹ ਹੈ ਜੋ ਸਾਨੂੰ ਸਾਡੀਆਂ ਗਲਤੀਆਂ ਸਮਝਾਵੇ, ਪਰ ਰਿਸ਼ਤਾ ਨਾ ਛੱਡੇ। ਜਿਹੜਾ ਪਿਆਰ ਕਰਦਾ ਹੈ, ਉਹ ਕਦੇ ਵੀ ਨਫ਼ਰਤ 'ਚ ਨਹੀਂ ਬਦਲਦਾ। ਉਹ ਤਾਂ ਚੁੱਪ ਹੋ ਜਾਂਦਾ ਹੈ, ਪਰ ਦਿਲੋਂ ਨਹੀਂ ਹਟਦਾ। ਪਿਆਰ ਹੋਵੇ ਤਾਂ ਗਲਤੀਆਂ ਵੀ ਸੋਹਣੀਆਂ ਲੱਗਦੀਆਂ ਨੇ, ਤੇ ਜਦ ਪਿਆਰ ਨਾ ਰਹੇ ਤਾਂ ਸਹੀ ਗੱਲ ਵੀ ਚੁੱਭਦੀ ਹੈ। ਇਸ ਲਈ ਜੇ ਕਿਸੇ ਨਾਲ ਪਿਆਰ ਕਰਦੇ ਹੋ ਤਾਂ ਗਲਤੀਆਂ ਨਹੀਂ ਗਿਣਨੀਆਂ ਚਾਹੀਦੀਆਂ, ਸਗੋਂ ਸਮਝਣੀਆਂ ਚਾਹੀਦੀਆਂ ਹਨ, ਕਿਉਂਕਿ ਪਿਆਰ ਕਦੇ ਪੂਰਾ ਨਹੀਂ ਹੁੰਦਾ। ਉਹ ਤਾਂ ਦਿਲਾਂ ਦੀ ਕਹਾਣੀ ਹੁੰਦੀ ਹੈ ਜੋ ਸਿਰਫ ਮਹਿਸੂਸ ਕੀਤੀ ਜਾ ਸਕਦੀ ਹੈ। ਇਸ ਲਈ ਜਿਹੜਾ ਸੱਚਮੁੱਚ ਪਿਆਰ ਕਰਦਾ ਹੈ, ਉਹ ਕਦੇ ਦਿਲ ਨਹੀਂ ਤੋੜਦਾ, ਬਲਕਿ ਉਹ ਆਪਣਾ ਆਪ ਤੋੜ ਲੈਂਦਾ ਹੈ, ਪਰ ਕਿਸੇ ਨੂੰ ਟੁੱਟਣ ਨਹੀਂ ਦਿੰਦਾ।